ਮਾਨ ਸਾਹਿਬ ਮੇਰੇ ਭਰਾ ਨੇ, ਭਗਵੰਤ ਸਿੰਘ ਮਾਨ, ਉਹ ਮੇਰੇ ਭਰਾ ਨੇ।
ਅੱਛਾ, ਓਕੇ।
ਤੇ ਮੇਰੇ ਭਰਾ ਦਾ ਇੱਕ ਬਿਆਨ ਆਇਆ ਸੀ ਪਿੱਛੇ, ਮੇਰੀ ਪਹਿਲਾਂ ਤੋਂ ਟੱਕਰ ਰਹੀ ਆ। ਮੈਂ ਤਾਂ ਅੱਜ ਤੱਕ ਸਰਕਾਰਾਂ ਨਾਲ ਸ਼ੁਰੂ ਤੋਂ ਹੀ ਟੱਕਰ ਲੈਂਦੀ ਰਹੀ ਆ। ਨੂੰ ਮਹਾਰਾਜ ਦੇ ਖਜ਼ਾਨੇ 'ਚ ਕੋਈ ਕਮੀ ਸੀ ਜੀ?
ਬਿਲਕੁਲ ਠੀਕ ਹੈ, ਕਿਸੇ ਚੀਜ਼ ਦੀ ਕਮੀ।
ਕੋਈ ਚੀਜ਼ ਦੀ ਕਮੀ ਨਹੀਂ ਸੀ। ਮਹਾਰਾਜ ਆਪਣੇ ਖਜ਼ਾਨੇ 'ਚੋਂ ਮੁੱਠੀਆਂ ਭਰ ਭਰ ਕੇ ਸਭ ਨੂੰ ਦੇ ਦਿੰਦੇ ਵੀ ਲੜੋ।
GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਨੇ ਮਹੰਤ ਜਸਲੀਨ ਜੀ। ਇਹ ਛੋਟਾ ਗੱਲਬਾਤ ਛੋਟੀ ਰਹੇਗੀ, ਲੰਬਾ ਪੋਡਕਾਸਟ ਮਹੰਤ ਜੀ ਨਾਲ ਫੇਰ ਕਰਾਂਗੇ। ਮਹੰਤ ਜੀ, ਇੱਕ ਦੱਸੋ, ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਆਈ ਤੁਹਾਡੀ ਵੀ ਤੁਸੀਂ ਕਹਿਤਾ ਵੀ ਡਾਕਟਰ ਬਲਬੀਰ ਤੇ ਅਜੀਤਪਾਲ ਕੋਹਲੀ ਹੋਰ ਕਈ MLA ticket ਕੱਟੀ ਜਾਏਗੀ, ਵੀ ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਜੀ?
ਮਾਨ ਸਾਹਿਬ ਮੇਰੇ ਭਰਾ ਨੇ, ਭਗਵੰਤ ਸਿੰਘ ਮਾਨ, ਉਹ ਮੇਰੇ ਭਰਾ ਨੇ।
ਅੱਛਾ, ਓਕੇ।
ਤੇ ਮੇਰੇ ਭਰਾ ਦਾ ਇੱਕ ਬਿਆਨ ਆਇਆ ਸੀ ਪਿੱਛੇ ਜੇ ਵੀ ਜਿਹੜਾ ਇੱਕ ਵਾਰ MLA ਬਣ ਗਿਆ ਸੀ ਉਹਨੂੰ ਮੁੜ ਕੇ MLA ਨਹੀਂ ਬਣਾਉਣਾ। ਇਹ ਗੱਲ ਸੱਚ ਹੈ। ਇੱਕ ਤਾਂ ਮੈਂ ਇਸ ਗੱਲ ਤੋਂ ਕਲੀਅਰ ਹਾਂ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਤਾਂ ਫਿਰ ਦੁਬਾਰਾ MLA ਕੋਈ ਕਿਵੇਂ ਬਣ ਸਕਦਾ ਹੈ?
ਅੱਛਾ, ਠੀਕ ਹੈ।
ਕਹਿੰਦੇ MLA ਤਾਂ ਜ਼ਿੰਦਗੀ 'ਚ MP ਇੱਕੇ ਵਾਰ ਬਣਨਾ ਹੈ, ਵੀ ਹੋਰ ਨੂੰ ਵੀ ਤਾਂ ਮੌਕਾ ਦਿਓ, ਨਵੇਂ ਨੂੰ ਵੀ। ਤੇ ਦੂਜੀ ਗੱਲ, ਵੈਸੇ ਵੀ ਇਹਨਾਂ ਮਹਾਨ ਸ਼ਖਸੀਅਤਾਂ ਨੇ ਕੰਮ ਹੀ ਇੰਨੇ ਚੰਗੇ ਕਰਤੇ, ਮੈਨੂੰ ਲੱਗਦਾ ਇੱਕ ਵਾਰ ਪਤਾ ਨਹੀਂ ਲੋਕਾਂ ਨੇ ਤਾਂ ਇਹਨਾਂ ਨੂੰ 10 ਵਾਰ ਵੀ ਨਹੀਂ ਬਣਾਉਣਾ ਹੈ ਕਿ 10ਵੀਂ ਵਾਰ 'ਚ ਵੀ ਨਹੀਂ ਬਣਾਉਣਾ ਹੈਗਾ।
ਪਰ ਲੋਕਾਂ ਦਾ ਥੱਲੇ ਕਮੈਂਟ ਬਹੁਤ ਆਏ, ਉਹ ਕਹਿੰਦੇ ਵੀ ਜਸਲੀਨ ਜੀ ਆਪ ਇਲੈਕਸ਼ਨ ਲੜੇ ਆ, ਵੀ ਇਹ ਇਸ ਕਰਕੇ ਵਿਰੋਧ ਜਿਹੜਾ ਇਹਨਾਂ ਦੇ ਅੰਦਰੋਂ ਨਿਕਲਦਾ ਆਪ ਇਲੈਕਸ਼ਨਾਂ ਕਰਕੇ।
ਨਹੀਂ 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 ਨਹੀਂ, ਵਿਰੋਧ ਮੈਂ ਤਾਂ ਜੀ ਇਲੈਕਸ਼ਨ ਤੋਂ ਮੈਂ ਪਿਛਲੇ ਉਹਦੇ 'ਚ ਲੜੀ ਹੈ, ਮੈਂ ਤਾਂ ਉਹਦੇ ਤੋਂ ਪਹਿਲਾਂ ਦੀ ਬਿਆਨਬਾਜ਼ੀ ਕਰਦੀ ਹਾਂ।
ਠੀਕ ਹੈ।
ਸਰਕਾਰਾਂ ਨਾਲ ਤਾਂ ਮੇਰੀ ਪਹਿਲਾਂ ਤੋਂ ਟੱਕਰ ਰਹੀ ਆ। ਮੈਂ ਤਾਂ ਅੱਜ ਤੱਕ ਸਰਕਾਰਾਂ ਨਾਲ ਸ਼ੁਰੂ ਤੋਂ ਹੀ ਟੱਕਰ ਲੈਂਦੀ ਰਹੀ ਹਾਂ। ਜਦ ਤੋਂ ਮੇਰੀ ਸੁਰਤ ਸੰਭਲੀ ਜੀ, ਮੈਂ ਵੋਟ ਪਾਉਣ ਦੇ ਕਾਬਿਲ ਬਣੀ, ਮੇਰੀ ਉਮਰ 18 ਸਾਲ ਤੋਂ ਉੱਪਰ ਹੋਈ, ਜਦ ਤੋਂ ਮੇਰੇ ਬਿਆਨਬਾਜ਼ੀਆਂ ਸ਼ੁਰੂ ਹੋ ਗਈਆਂ ਸੀ ਜੀ।
ਠੀਕ ਹੈ।
ਚਾਹੇ ਉਹ ਪਿੰਡ ਪੱਧਰ ਤੇ, ਬਲਾਕ ਪੱਧਰ ਤੇ, ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਰਾਜ ਪੱਧਰ ਤੇ, ਸਟੇਟ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ, ਮੈਂ ਕਿਸੇ ਵੀ ਲੈਵਲ ਤੇ ਕਿਹਦਾ ਨਾਮ ਪ੍ਰੈਸ ਕਾਨਫਰੰਸ ਕਰ ਚੁੱਕੀ ਹਾਂ।
ਠੀਕ ਹੈ। ਤੇ ਇੱਕ ਜਿਹੜਾ ਤੁਸੀਂ ਉਹ ਕਿਰਸਾਨੂ ਜਿਹੜਾ ਮੁੰਡਾ ਹੈ, ਉਹਨੇ ਵੀ ਅੰਦਰ ਹੋਇਆ ਹੈ ਡੀਆਈਜੀ ਭੁੱਲਰ ਵਾਲੇ ਕੇਸ 'ਚ, ਉਹਨੇ ਕਿਹੜੇ ਕੇਸ 'ਚ ਤੁਹਾਡੇ ਤੋਂ ਪੈਸੇ ਮੰਗੇ, ਉਹ ਕੀ ਕੇਸ ਹੈ ਜੀ?
ਬਿਲਕੁਲ। ਉਹ ਬਹੁਤ ਪੁਰਾਣੀ ਗੱਲ ਹੈ ਜੀ, 2000 ਮੇਬੀ 17 ਕੁ ਤੋਂ ਪਹਿਲਾਂ ਦੀ ਗੱਲ ਆ ਜਾਂ 18 ਜਾਂ 19 ਦੀ ਗੱਲ ਆ, ਮੈਨੂੰ ਯਾਦ ਨਹੀਂ ਹੈਗਾ ਕਲੀਅਰ ਹੈ ਨਾ।
ਠੀਕ ਹੈ, ਠੀਕ ਹੈ,
ਉਸ ਟਾਈਮ ਮੇਰੀ ਕਿਸੇ ਨੇ ਅੱਗੇ ਤੋਂ ਅੱਗੇ ਕਿਸੇ ਦੇ ਥਰੂ ਗੱਲ ਕਰਾਈ ਹੈ ਨਾ, ਤਾਂ ਉਹਨੇ ਕਿਹਾ ਕਿ ਵੀ ਮਹੰਤ ਜੀ ਥੋੜਾ ਜਿਹਾ ਮੈਡਮ ਤੁਹਾਨੂੰ ਚੜਾਵਾ ਚੜਾਉਣਾ ਪੈਣਾ ਹੈ।
ਠੀਕ ਹੈ। ਅੱਛਾ।
ਮੈंने ਕਿਹਾ ਵੀ ਨਹੀਂ, ਮੈਂ ਕਿਹਾ ਮੈਨੂੰ ਨੌਕਰੀ ਦੀ ਲੋੜ ਨਹੀਂ ਹੈਗੀ, ਮੈਂ ਚੜਾਵਾ ਚੜਾ ਕੇ ਨੌਕਰੀ ਨਹੀਂ ਲੈਣੀ, ਕਿਉਂਕਿ ਮੈਂ ਇਹਨਾਂ ਗੱਲਾਂ ਦੇ ਹਮੇਸ਼ਾ ਖਿਲਾਫ ਹਾਂ ਤੇ ਖਿਲਾਫ ਹੀ ਰਹਾਂਗੀ।
ਨਹੀਂ, ਅੱਜ ਦੇ ਸਮੇਂ ਤਾਂ ਦੇਖੋ ਕੋਈ ਚੜਾਵਾ ਚੜਾ ਕੇ ਕੰਮ ਹੋ ਜੇ ਤਾਂ ਬੜੀ ਵੱਡੀ ਗੱਲ ਹੈ।
ਪਰ ਅਸੀਂ ਚੜਾਵਾ ਚੜਾਉਣਾ ਹੀ ਕਿਉਂ ਆ?
ਠੀਕ ਹੈ,
ਤੇ ਸਾਡੇ ਤੇ ਉਹਨਾਂ 'ਚ ਫਿਰ ਫਰਕ ਹੀ ਰਹਿ ਜਾਣਾ।
ਇਹ ਵੀ ਗੱਲ ਥੋੜੀ ਠੀਕ ਹੈ ਨਾ, ਵੈਸੇ ਫਰਕ ਹੀ ਰਹਿ ਜਾਣਾ।
ਅਸੀਂ ਹਮੇਸ਼ਾ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਹੱਕ ਸੱਚ ਲਈ ਬੋਲਣਾ ਸਿਖਾਇਆ, ਨਾ ਕਿ ਕਿਹਦੇ ਨਾਮ ਝੂਠ ਲਈ ਜਾਂ ਕਿਹਦੇ ਨਾਮ ਗਲਤ ਗੁੰਮਰਾਹ ਕਰਨ ਲਈ ਜਾਂ ਕਿਹਦੇ ਨਾਮ ਰਿਸ਼ਵਤਖੋਰੀ ਜਾਂ ਕੋਈ ਹੋਰ, ਇਹਨਾਂ ਚੀਜ਼ਾਂ ਤੋਂ ਸਾਡੇ ਗੁਰੂ ਸਾਹਿਬਾਨਾਂ ਨੇ ਹਮੇਸ਼ਾ ਵਿਰੋਧ ਕੀਤਾ। ਜੇ ਗੱਲ ਚੜਾਵੇ ਵੇਲੇ ਆਉਂਦੀ ਹੈ ਨਾ ਜੀ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਪੁੱਤਰ ਸੀ ਜੀ।
ਹੂੰ।
ਉਹ ਆਪਣੇ ਵਾਲਿਆਂ ਨੂੰ ਬਚਾ ਕੇ ਰੱਖ ਲੈਂਦੇ, ਸਿੱਖਾਂ ਨੂੰ ਲਾਲਚ ਦੇ ਦਿੰਦੇ ਵੀ ਤੁਹਾਨੂੰ ਮਹਾਰਾਜ ਦੇ ਖਜ਼ਾਨੇ 'ਚ ਕੋਈ ਕਮੀ ਸੀ ਜੀ?
ਬਿਲਕੁਲ ਗੱਲ ਸਹੀ। ਬਿਲਕੁਲ ਠੀਕ ਹੈ, ਕਿਸੇ ਚੀਜ਼ ਦੀ ਕਮੀ।
ਕੋਈ ਚੀਜ਼ ਦੀ ਕਮੀ ਨਹੀਂ ਸੀ। ਮਹਾਰਾਜ ਆਪਣੇ ਖਜ਼ਾਨੇ 'ਚੋਂ ਮੁੱਠੀਆਂ ਭਰ ਭਰ ਕੇ ਸਭ ਨੂੰ ਦੇ ਦਿੰਦੇ ਵੀ ਲੜੋ, ਜੰਗ ਲੜੋ ਜੀ।
ਹੂੰ, ਠੀਕ ਹੈ।
ਆਪਣੇ ਵਾਲਿਆਂ ਨੂੰ ਬਚਾ ਲੈਂਦੇ।
ਆਪਣੇ ਵਾਲੇ ਪੁੱਤ ਬਚਾ ਲੈਂਦੇ।
ਸਹੀ ਗੱਲ ਕਹਿੰਦੀ, ਗਲਤ ਕਹਿੰਦੀ ਆ? ਤਾਂ ਮਹਾਰਾਜ ਆਪਣੇ ਖਜ਼ਾਨੇ 'ਚੋਂ ਦੇ ਦਿੰਦੇ ਨਾ ਸਭ ਨੂੰ, ਤਾਂ ਮਹਾਰਾਜ ਨੇ ਕਿਉਂ ਨਹੀਂ ਕਰਿਆ ਇਹ ਸਭ ਕੁਝ?
ਬਿਲਕੁਲ ਸਹੀ ਗੱਲ। ਹੂੰ, ਠੀਕ ਹੈ ਗੱਲ ਤੁਹਾਡੀ।
ਕਿਉਂਕਿ ਮਹਾਰਾਜ ਸਭ ਨੂੰ ਪਿਆਰ ਕਰਦੇ ਸੀਗੇ।
ਸਭ ਨੂੰ ਪਿਆਰ ਕਰਦੇ ਸੀ।
ਬਸ।
ਵੈਸੇ ਤਾਂ ਦੇਖੋ, ਤੂੰ ਅੱਜ ਉਹ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਭੰਗ ਕਰਤਾ, ਉਹਦੇ ਬਾਰੇ ਤੁਹਾਨੂੰ ਹੈ ਗੱਲਬਾਤ ਕੋਈ ਪਤਾ ਜੀ?
ਦੇਖੋ ਜੀ, ਇਹਦੇ ਬਾਰੇ ਨਾ ਪਹਿਲਾਂ ਵੀ ਬੱਚਿਆਂ ਨੇ ਧਰਨੇ ਲਾਏ ਸੀਗੇ, ਹਨਾ, ਪਹਿਲਾਂ ਵੀ ਇਹਦੇ ਤੇ ਗੱਲਬਾਤ ਹੋਈ, ਬੱਚਿਆਂ ਨੇ ਬਹੁਤ ਉਹ ਕਰਿਆ, ਇਹਦਾ ਨਾਮ ਕੋਸ਼ਿਸ਼ ਕੀਤੀ ਵੀ ਇਹ ਭੰਗ ਨਾ ਹੋਵੇ, ਹਨਾ।
ਠੀਕ ਹੈ ਜੀ।
ਹੁਣ ਉੱਥੇ ਬੱਚਿਆਂ ਦਾ ਧਰਨਾ ਵੀ ਚੱਲ ਰਿਹਾ, ਮੈਂ ਵੀ ਉੱਥੇ ਇੱਕ ਦੋ ਦਿਨ ਦੇ ਵਿੱਚ ਜਾਊਂਗੀ ਉਹਨਾਂ ਬੱਚਿਆਂ ਦੀ ਸਪੋਰਟ ਦੇ ਵਿੱਚ, ਕਿਉਂਕਿ ਪੰਜਾਬ ਯੂਨੀਵਰਸਿਟੀ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ।
ਹੂੰ, ਠੀਕ ਹੈ ਜੀ। ਹਾਂ
ਪਤਾ ਨਹੀਂ ਕਿੰਨੇ ਕੁ ਬੱਚਿਆਂ ਦਾ ਰੁਜ਼ਗਾਰ, ਭਵਿੱਖ, ਕਿੰਨੇ ਕੁ ਲੋਕਾਂ ਦੀਆਂ ਫੀਲਿੰਗਸ ਉਹਨਾਂ ਨਾਲ ਜੁੜੀਆਂ ਹੋਈਆਂ ਨੇ ਜੀ।
ਹਾਂ, 1947 ਦੀ ਯੂਨੀਵਰਸਿਟੀ ਆ। ਦੇਖੋ, ਪੰਜਾਬ ਦਾ ਇੱਕ ਤਰੀਕੇ ਨਾਲ ਵੀ ਮੁੱਢਲੀ ਸੰਘੀ ਢਾਂਚਾ ਪੰਜਾਬ ਦਾ ਬਰਬਾਦ ਹੁੰਦਾ ਹੈ, ਵੀ ਪੰਜਾਬ ਦੇ ਹੱਕ ਖੋਏ ਜਾ ਰਹੇ ਹੈ।
ਪੰਜਾਬ ਨੂੰ ਮੈਂ ਕਹਿੰਦੀ ਪਰ ਪੰਜਾਬ ਤੁਹਾਨੂੰ ਇੰਨਾ ਹੀ ਬੁਰਾ ਲੱਗਦਾ, ਪੰਜਾਬ ਤੇ ਵੈਸੇ ਹੀ ਬੰਬ ਸੁਟਾ ਦਿਓ ਨਾ, ਜਿਵੇਂ ਹੀਰੋਸ਼ੀਮਾ ਤੇ ਨਾਗਾਸਾਕੀ ਚ ਸੁੱਟੇ ਸੀ ਨਾ ਬੰਬ ਅਮਰੀਕਾ ਨੇ, ਜਾਪਾਨ ਦੇ ਦੋ ਸ਼ਹਿਰਾਂ ਤੇ ਸੁੱਟੇ ਸੀ ਬੰਬ ਬਹੁਤ ਸਮਾਂ ਪਹਿਲਾਂ, ਤੇ ਅੱਜ ਵੀ ਉੱਥੇ ਨਾ ਵਿਕਲਾਂਗ ਬੱਚੇ ਪੈਦਾ ਹੁੰਦੇ ਨੇ, ਪੋਲਿਊਸ਼ਨ ਅੱਜ ਵੀ ਉੱਥੇ ਹੈਗਾ।
ਹੂੰ ਹੂੰ ਹੂੰ, ਹਾਂ, ਬਿਲਕੁਲ।
ਤੁਸੀਂ ਇਹ ਦੇਖ ਲਓ ਵੀ ਉਹਨਾਂ ਬੰਬਾਂ ਦਾ ਅਸਰ ਅੱਜ ਵੀ ਆ। ਤਾਂ ਉਸੇ ਤਰ੍ਹਾਂ ਪੰਜਾਬ ਨੂੰ ਖਤਮ ਕਰ ਦਿਓ, ਕਿਉਂਕਿ ਵੈਸੇ ਵੀ ਤਾਂ ਤੁਸੀਂ ਪੰਜਾਬ ਨੂੰ ਖਤਮ ਕਰਨ 'ਚ ਕੋਈ ਕਸਰ ਨਹੀਂ ਨਾ ਛੱਡੀ।
ਹਾਂ ਹਾਂ,
ਚਿੱਟਾ ਕਿਹੜਾ ਖਰੀਦ ਕੇ ਲੈ ਕੇ ਆਇਆ? ਜਿਹੜੇ ਬੱਚੇ ਚਿੱਟਾ ਪੀਂਦੇ ਨੇ, ਲੋਕ ਚਿੱਟਾ ਵੇਚਦੇ ਨੇ, ਉਹ ਕਿਹੜਾ ਨਾਲ ਦੇ ਉਹਦੇ ਚੋਂ ਖਰੀਦ ਲੈਂਦੇ ਨੇ?
ਹੂੰ
ਹਾਲੇ ਵੀ ਬਾਰਡਰ ਤੇ ਜਾ ਕੇ ਖਰੀਦ ਕੇ ਲੈ ਕੇ ਆਉਂਦੇ ਨੇ।
ਹੂੰ
BSF ਲੱਗੀ ਹੋਈ ਹੈ ਜੀ ਸਿਰੇ ਤੋਂ ਸਿਰੇ ਤੱਕ।
ਹੂੰ, ਬਿਲਕੁਲ ਸਹੀ ਗੱਲ ਹੈ।
ਉਹਦਾ ਰਣਜੀਤ ਬਾਵੇ ਦਾ ਗਾਣਾ ਨਹੀਂ ਸੀ ਆਇਆ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਹਾਂ, ਗੱਲ ਠੀਕ ਹੈ ਤੁਹਾਡੀ।
ਫਿਰ ਇੱਕ ਜਾਣੇ ਮਜੀਠੀਏ ਨੂੰ ਕਰਕੇ ਅੰਦਰ ਕਹਿੰਦਾ ਜੀ ਮਗਰਮੱਛ ਫੜ ਲਿਆ।
ਹੂੰ
ਇੱਕ ਮਗਰਮੱਛ ਨੂੰ ਫੜਨ ਨਾਲ ਕੀ ਬਣਨਾ, ਬਾਕੀ ਦੇ ਵੀ ਤਾਂ ਫੜੋ ਜਿਹੜੇ ਤੁਹਾਡੇ ਨਾਲ ਰਲੇ ਹੋਏ ਮਗਰਮੱਛ ਨੇ, ਜਿਨ੍ਹਾਂ ਨੇ ਚਿਹਰੇ ਬਦਲ ਕੇ ਆਪਣੇ, ਹਨਾ, ਗਿੱਦੜਾਂ ਨੇ ਕਿਹਦੇ ਨਾਲ ਸ਼ੇਰਾਂ ਦੇ ਉਹ ਪਾ ਰੱਖੇ ਨੇ ਨਾ ਜੀ, ਕਿਤੇ ਨਕਾਬ ਪਾ ਰੱਖੇ ਨੇ ਗਿੱਦੜਾਂ ਨੇ ਸ਼ੇਰਾਂ ਦੇ ਨਕਾਬ ਪਾ ਰੱਖੇ ਨੇ, ਉਹਨਾਂ ਦੇ ਚਿਹਰੇ ਵੀ ਉਤਾਰ ਕੇ ਦਿਖਾਓ ਨਾ ਵੀ ਇਹ ਗਿੱਦੜ ਤੀ ਜੀ।
ਹੂੰ, ਵੀ ਨਕਾਬ ਪਰ।
ਤੁਸੀਂ ਤਾਂ ਬੋਲਣ ਨੂੰ ਮਰਦੇ ਹੋ, ਤੁਹਾਡੇ ਤਾਂ 92 94 MLA ਚੋਂ ਨਾ ਤੁਹਾਡੇ ਕਿਹਦੇ ਨਾਲ 70 MLA ਤੋਂ ਇਹੋ ਜਿਹੇ ਨੇ ਜਿਹੜੇ ਕਿਹਦੇ ਨਾਲ ਅਕਾਲੀਆਂ ਚੋਂ ਗਏ, ਕਾਂਗਰਸ ਚੋਂ ਗਏ ਜਾਂ ਦੂਜੀ ਪਾਰਟੀ ਚੋਂ ਧੱਕੇ ਖਾ ਕੇ, ਜੁੱਤੀਆਂ ਖਾ ਕੇ MLA ਬਣ ਗਏ।
ਹੂੰ, ਸਹੀ। ਹੂੰ,
ਕਹਿੰਦੇ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ।
ਤੁਹਾਡੇ ਮੁਤਾਬਕ ਹੁਣ ਇਹਨਾਂ ਚੋਂ ਜਿਹੜੇ ਗਏ ਸੀ 70, ਉਹਨਾਂ ਚੋਂ ਕਿੰਨੇ ਕੁ ਮੁੜ ਆਣਗੇ ਵਾਪਸ ਫਿਰ?
ਬਸ ਇਹ ਤਾਂ ਦਲ ਬਦਲੂ ਕੰਮ ਹੈ ਜੀ, ਰਾਜਨੀਤੀ ਹੈ ਹੀ ਇਸੀ ਚੀਜ਼ ਨੂੰ ਤਾਂ ਰਾਜਨੀਤੀ ਕਹਿੰਦੇ ਨੇ ਜੀ,
ਹੂੰ, ਠੀਕ ਹੈ, ਠੀਕ ਹੈ।
ਇਸੀ ਚੀਜ਼ ਨੂੰ ਤਾਂ ਰਾਜਨੀਤੀ ਕਹਿੰਦੇ ਨੇ, ਇਹੀ ਤਾਂ ਰਾਜਨੀਤੀ ਹੈ।
ਹੂੰ।